ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਸੰਗਰੂਰ ਦੇ ਸਿਵਲ ਹਸਪੀਟਲ 'ਚ ਗੰਜਿਆਂ ਦੇ ਬਾਲ ਲਾਉਣ ਵਾਲੀ ਹੋਈ ਭਰਾਮਾਰ। ਅੱਜ ਸੰਗਰੂਰ ਦੇ ਵਿੱਚ ਲਗਭਗ ਹਜ਼ਾਰਾਂ ਬੰਦੇ ਦੇ ਉੱਪਰ ਬੰਦਾ ਬਾਲਾਂ ਦੇ ਟਰੀਟਮੈਂਟ ਕਰਾਉਣ ਲਈ ਮਾਤਾ ਕਾਲੀ ਮਾਤਾ ਮੰਦਿਰ ਵਿਖੇ ਪਹੁੰਚਿਆ, ਜਿਸ 'ਚ ਖੰਨੇ ਤੋਂ ਆਏ ਇੱਕ ਬੰਦੇ ਨੇ, ਜੋ ਕਿ ਦਵਾਈ ਦਾ ਕੰਮ ਕਰਦਾ ਹੈ, ਉਸਨੇ ਦਵਾਈ ਨਾਲ ਸਿਰ ਉੱਤੇ ਵਾਲ ਆ ਜਾਣਗੇ। ਲੇਕਿਨ ਸੰਗਰੂਰ 'ਚ ਸਿਵਲ ਹਸਪੀਟਲ ਦੇ ਵਿੱਚ ਅੱਜ ਮਰੀਜ਼ਾਂ ਦੀ ਭਰਮ ਭਾਰ ਹੋ ਗਈ, ਕਿਉਂਕਿ ਅੱਖਾਂ ਦੇ ਵਿੱਚ ਇਨਫੈਕਸ਼ਨ ਦਾ ਦਿੱਕਤ ਆ ਰਹੀਆਂ ਹਨ, ਕਾਫੀ ਦਰਦ ਹੋ ਰਿਹਾ ਤੇ ਸੁਣਨ ਵਿੱਚ ਡਾਕਟਰ ਸਾਹਿਬਾਨ ਨੇ ਕਿਹਾ ਕਿ ਸਿਵਲ ਹਸਪਤਾਲ ਦੇ ਡਾਕਟਰਾਂ ਨੇ ਕਿਹਾ ਕਿ ਸਾਡੇ ਕੋਲ ਵੀਹ ਦੇ ਉੱਪਰ ਮਰੀਜ਼ ਆ ਚੁੱਕੇ ਹਨ, ਅੱਖਾਂ ਵਿੱਚ ਕਾਫੀ ਇਨਫੈਕਸ਼ਨ ਅਤੇ ਬਹੁਤ ਜ਼ਿਆਦਾ ਦਰਦ ਕਰ ਰਿਹਾ ਹੈ। ਅਸੀਂ ਦਵਾਈਆਂ ਵੀ ਦਿੱਤੀਆਂ ਹਨ, ਉਹਨਾਂ ਦੀ ਬਹੁਤ ਸਭ ਦੀਆਂ ਅੱਖਾਂ ਨੂੰ ਡਾਕਟਰ ਦਿਖਾਉਣ ਲਈ ਕਿਹਾ ਗਿਆ ਹੈ। ਡਾਕਟਰ ਦਾ ਕਹਿਣਾ ਹੈ ਕਿ ਇਹ ਪੇਸ਼ੈਂਟ ਨੇ ਸਾਨੂੰ ਕਿਹਾ ਕਿ ਸਿਰ ਉੱਤੇ ਵਾਲ ਲੱਗਣ 'ਤੇ ਅੱਜ ਇੱਕ ਕੈਂਪ ਲਗਾਇਆ ਗਿਆ ਸੀ, ਇਹ ਦਵਾਈ ਲਗਾਈ ਗਈ, ਜਿਸ ਕਾਰਨ ਸਾਡੀਆਂ ਅੱਖਾਂ ਵਿੱਚ ਇਨਫੈਕਸ਼ਨ ਫੈਲ ਗਿਆ ਹੈ ਤੇ ਜਿਸ ਦੇ ਨਾਲ ਡਾਕਟਰ ਦਾ ਕਹਿਣਾ ਹੈ ਕਿ ਇਹਨਾਂ ਜਾਂਚ ਕੀਤੀਆਂ ਜਾ ਰਹੀਆਂ ਹਨ ਅਤੇ ਰੌਸ਼ਨੀ ਦਾ ਇਫੈਕਟ ਵੀ ਹੋ ਸਕਦਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿਹੜੇ ਪੇਸ਼ੈਂਟ ਨੇ ਹਸਪੀਟਲ ਦੇ ਵਿੱਚ ਇਲਾਜ ਅਧੀਨ ਪਏ ਹਨ ਅਤੇ ਆਪਣੀਆਂ ਅੱਖਾਂ ਬੰਦ ਕਰੀ ਨਜ਼ਰ ਆ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਡਾਕਟਰ ਵੱਲੋਂ ਟਰੀਟਮੈਂਟ ਕੀਤੇ ਜਾ ਰਹੇ ਹਨ, ਕਿਉਂਕਿ ਇੱਕ ਆਮ ਕਹਾਵਤ ਹੈ ਵੀ ਗੰਜੇ ਨੂੰ ਕੰਘਾ ਵੇਚਣਾ ਔਖਾ ਹੁੰਦਾ ਹੈ, ਪਰ ਇੱਥੇ ਤਾਂ ਉਲਟ ਹੀ ਲੱਗਦਾ ਨਜ਼ਰ ਆ ਰਿਹਾ ਤਸਵੀਰਾਂ ਦੇ ਵਿੱਚ ਕਿ ਗੰਜਿਆਂ ਨੂੰ ਦਵਾਈ ਦੇ ਨਾਲ ਇੱਕ ਕੰਘਾ ਵੇਚਣ ਦਾ ਕੰਮ ਕੀਤਾ ਗਿਆ, ਜਿਸ ਦੇ ਨਾਲ ਕਿ ਪਰ ਉਲਟ ਹੋਇਆ, ਉਸ ਦੇ ਨਾਲ ਅੱਖਾਂ ਦੇ ਵਿੱਚ ਇਨਫੈਕਸ਼ਨ ਫੈਲਣੀ ਸ਼ੁਰੂ ਹੋ ਚੁੱਕੀ ਹੈ। ਕਿਉਂਕਿ ਅਗਰ ਗੱਲ ਕਰੀਏ ਤਾਂ ਇਸ ਦੇ ਨਾਲ ਕੋਈ ਵੀ ਬੜਾ ਨੁਕਸਾਨ ਹੋ ਸਕਦਾ ਸੀ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਹਸਪਤਾਲ ਦੇ ਵਿੱਚ ਕਿਵੇਂ ਲੋਕਾਂ ਵੱਲੋਂ ਅੱਖਾਂ ਪੂੰਝੀਆਂ ਜਾ ਰਹੀਆਂ ਹਨ ਅਤੇ ਜੋ ਸੰਗਰੂਰ ਦੇ ਹਸਪਤਾਲ ਦੇ ਵਿੱਚ ਵਿੱਚ ਇਲਾਜ ਦੀ ਨਜ਼ਰ ਆ ਰਹੇ ਹਨ। ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੇ ਹਨ। ਇੱਕ ਇੱਕ ਬੈੱਡ ਉੱਤੇ ਦੋ ਦੋ ਪੇਸ਼ੈਂਟਾਂ ਨੂੰ ਵੀ ਪਾਇਆ ਜਾ ਰਿਹਾ ਹੈ ਅਤੇ ਇਸ ਮੌਕੇ ਤੇ ਅੱਖਾਂ ਵਾਲੇ ਹਸਪੀਟਲ ਦੇ ਡਾਕਟਰ ਵੱਲੋਂ ਵੀ ਚੈੱਕਅਪ ਤਾਂ ਕੀਤੇ ਜਾ ਰਹੇ ਸਨ, ਪਰ ਤਸਵੀਰਾਂ ਉਹਨਾਂ ਦੀਆਂ ਅੱਖਾਂ ਵੀ ਸਾਫ਼ ਕਰਦੇ ਨਜ਼ਰ ਆ ਰਹੇ ਸਨ। ਡਾਕਟਰਾਂ ਵੱਲੋਂ ਟਰੀਟਮੈਂਟ ਕੀਤੇ ਜਾ ਰਹੇ ਹਨ, ਪਰ ਹਾਲੇ ਤੱਕ ਕਹੀਏ ਤਾਂ ਇਹ ਗੱਲ ਆਪਣੇ ਆਪ ਵਿੱਚ ਬਹੁਤ ਬੜੇ ਸਵਾਲ ਪੈਦਾ ਹੋ ਜਾਂਦੇ, ਕਿਉਂਕਿ ਜਦੋਂ ਇਹੋ ਜਿਹੇ ਕੈਂਪ ਲੱਗਦੇ ਹਨ, ਪ੍ਰਸ਼ਾਸਨ ਨੂੰ ਵੀ ਇਸ ਵੱਲ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਬਿਨਾਂ ਕਿਤੇ ਪਰਮਿਸ਼ਨ ਤੋਂ ਹੀ ਇਸ ਤਰ੍ਹਾਂ ਦੇ ਕੈਂਪ ਲਗਾਏ ਜਾ ਰਹੇ ਹਨ। ਕੀ ਇਹਨਾਂ ਵੱਲੋਂ ਕੋਈ ਪਰਮਿਸ਼ਨ ਲਿੱਤੀ ਗਈ ਸੀ ਕਿ ਆਪਦੇ ਆਪ 'ਚ ਇੱਕ ਸਵਾਲੀਆ ਨਿਸ਼ਾਨ ਪੈਦਾ ਹੋ ਰਿਹਾ ਹੈ। ਅਗਰ ਕੋਈ ਵੱਡਾ ਇਫੈਕਟ ਹੋ ਜਾਂਦਾ ਹੈ ਜਾਂ ਨਿਗਾਹ ਚਲੀ ਜਾਂਦੀ ਹੈ ਤਾਂ ਇਸ ਦਾ ਕੌਣ ਜ਼ਿੰਮੇਵਾਰ ਹੋਵੇਗਾ? ਕਿਉਂਕਿ ਇੱਕ ਕੈਂਪ ਲਗਾਏ ਜ਼ਰੂਰ ਜਾਂਦੇ ਹਨ, ਇਹਨਾਂ ਦਵਾਈਆਂ ਬਾਰੇ ਸਾਨੂੰ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਮਰੀਜ਼ ਅਤੇ ਡਾਕਟਰ।
ਹਾਂ, ਮੇਰਾ ਨਾਮ ਪ੍ਰਦੀਪ ਸਿੰਘ ਜੀ।
ਪ੍ਰਦੀਪ, ਕੀ ਹੋਇਆ ਸੀ ਪੂਰਾ ਮਾਮਲਾ, ਕਿੱਦਾਂ ਕੀ ਹੋਇਆ?
ਉਹ ਕੁਛ ਨਹੀਂ ਭਰਾ, ਭੇਡ ਚਾਲ ਚੱਲੀ ਹੋਈ ਹੈ ਜਿਹੜੀ ਨਾ ਵਾਲਾਂ ਦੀ ਗਰੋਥ ਵਾਸਤੇ ਮੈਂ ਅੱਜ ਉੱਥੇ ਜਾ ਫਸਿਆ।
ਹੂੰ ਹੂੰ
ਸਾਢੇ ਕੁ ਚਾਰ ਵਜੇ ਉਹਨਾਂ ਨੇ ਮੇਰੇ ਦਵਾਈ ਜਿਹੀ ਲਾਈ ਆ ਅਤੇ ਉਸ ਤੋਂ ਬਾਅਦ ਅੱਧੇ ਘੰਟੇ ਤੋਂ ਬਾਅਦ ਹੀ ਮੇਰੀ ਅੱਖਾਂ ਪੇਨ ਕਰਨੀਆਂ ਸ਼ੁਰੂ ਹੋ ਗਈਆਂ ਅਤੇ ਹੁਣ ਭਰਾ ਖੁੱਲ੍ਹ ਤੱਕ ਨਹੀਂ ਰਹੀਆਂ।
ਅੱਛਾ, ਤੇ ਫਿਰ ਅ, ਕਿਹਨੇ ਲਾਇਆ ਸੀ ਕੈਂਪ, ਕਿਹੜੀ ਦਵਾਈ ਲਾਈ ਸੀ?
ਬਾਈ, ਕੋਈ ਆਈਡੀਆ ਨਹੀਂ ਸੀ, ਮੈਂ ਤਾਂ ਕਿਸੇ ਮਿੱਤਰ ਨੇ ਕਿਹਾ ਸੀਗਾ, ਮੈਂ ਉਹਦੇ ਨਾਲ ਚਲਾ ਗਿਆ।
ਅੱਛਾ, ਤੇ ਉਹ ਤੋਂ ਬਾਅਦ ਇੱਕੋ ਦਮ ਹੀ ਐਲਰਜੀ ਹੋ ਗਈ?
ਨਹੀਂ, ਇੱਕੋ ਦਮ ਨਹੀਂ ਭਰਾ, ਘੱਟੋ ਘੱਟ ਅੱਧਾ ਘੰਟਾ ਮੈਂ ਉੱਥੋਂ ਦਵਾ ਦਵਾਈ ਦਵਾਈ ਦਵਾਉਣ ਤੋਂ ਬਾਅਦ ਮੂੰਹ ਧੋਤਾ, ਸਿਰ ਧੋਤਾ, ਉਸ ਤੋਂ ਬਾਅਦ ਅੱਧੇ ਘੰਟੇ ਤੋਂ ਬਾਅਦ ਹੋਣਾ ਸਟਾਰਟ ਹੋਇਆ ਹੈਗਾ ਵਾ।
ਅੱਛਾ।
ਨੀਅਰ ਅਬਾਊਟ ਪੰਜ ਵਜੇ ਤੋਂ।
ਅੱਛਾ, ਕਿੰਨੇ ਕੁ ਮਰੀਜ਼ ਉੱਥੇ ਆਏ ਹੋਏ ਸੀਗੇ?
ਬਾਈ, ਨੀਅਰ ਅਬਾਊਟ ਟੋਟਲ ਤਿੰਨ ਚਾਰ ਸੌ ਬੰਦੇ ਦਾ ਇਕੱਠ ਸੀ ਉੱਥੇ।
ਹੂੰ ਕੀ ਕੋਈ ਸਰਕਾਰੀ ਡਾਕਟਰਾਂ ਨੇ ਕੈਂਪ ਲਾਇਆ ਸੀ, ਕੋਈ ਪ੍ਰਾਈਵੇਟ ਬੰਦੇ ਸੀ?
ਜੀ। ਨਹੀਂ ਜੀ, ਦੇਖੋ, ਮੈਨੂੰ ਇਹਦੇ ਬਾਰੇ ਆਈਡੀਆ ਨਹੀਂ ਸੀਗਾ, ਮੈਂ ਤਾਂ ਸਿਰਫ ਇੰਨਾ ਕਿਹਾ ਗਿਆ ਸੀ ਕਿ ਹਾਂ ਕੋਈ ਵੈਦ ਹੈ।
ਅੱਛਾ।
ਜੀ, ਕਿ ਡਾਕਟਰ ਦਾ ਨਾਮ ਨਹੀਂ ਸੀ, ਕੋਈ ਵੈਦ ਕਿਹਾ ਗਿਆ ਸੀਗਾ ਕਿ ਹਾਂ ਉਹ ਅੱਛੀ ਦਵਾਈ ਦਿੰਦਾ ਹੈਗਾ, ਸਿਰ 'ਤੇ ਕੋਈ ਦਵਾਈ ਲਾਉਂਦਾ ਅਤੇ ਕਿਸੇ ਦੋਸਤ ਨੂੰ ਮੇਰੇ ਨੂੰ ਵਧੀਆ ਰਿਜ਼ਲਟ ਵੀ ਮਿਲਿਆ ਉਹਦੇ ਤੋਂ, ਐ ਮੈਂ ਤੁਹਾਨੂੰ ਕਹਾਂ, ਬਸ ਉਸ ਲਾਲਚ ਦੇ ਵਿੱਚ ਮੈਂ ਚਲਾ ਗਿਆ।
ਹੂੰ ਕਿੰਨੇ ਕੁ ਲੋਕ ਜਿਹੜੇ ਇੱਦਾਂ ਬਿਮਾਰ ਹੋਏ ਨੇ ਤੁਹਾਡੇ?
ਭਾਈ ਸਾਹਿਬ, ਹੁਣ ਮੈਨੂੰ ਪਤਾ ਲੱਗ ਰਿਹਾ ਜਦ ਮੇਰੇ ਬੈਠੇ ਬੈਠੇ ਸੋਲਾਂ ਸਤਾਰਾਂ ਬੱਚੇ ਆ ਚੁੱਕੇ ਨੇ।
ਅੱਛਾ, ਠੀਕ।
ਜੀ।
ਕੀ ਨਾਮ ਹੈ?
ਸੰਜੀਵ।
ਕੀ ਹੋਇਆ ਸੀ ਇਹ ਜਿਹੜਾ ਅੱਖਾਂ 'ਚ ਹੋਇਆ, ਕਿੱਦਾਂ ਕੀ ਹੋਇਆ?
ਉਹ ਬਸ ਉਹ ਦਵਾਈ ਜਦੋਂ ਸਿਰ 'ਤੇ ਲਾਇਆ, ਕਹਿੰਦੇ ਦਸ ਮਿੰਟ ਬਾਅਦ ਧੋ ਲਓ। ਮੈਂ ਧੋ ਧੋਇਆ, ਨਾਲੇ ਮੂੰਹ 'ਤੇ ਵੀ ਨਹੀਂ ਪਾਣੀ ਫੇਰਿਆ, ਫਿਰ ਵੀ ਆਪਣਾ ਰਿਐਕਸ਼ਨ ਜਿਹੀ ਕਰ ਗਈ ਆਪਣਾ। ਜਦੋਂ ਦੋ ਕੁ ਘੰਟੇ ਬਾਅਦ ਨਾ ਜ਼ਿਆਦਾ ਹੀ ਦੁਖਣ ਲੱਗ ਗਿਆ ਅੱਖਾਂ ਅਤੇ ਜ਼ੁਕਾਮ ਜ਼ੁਕੂਮ ਹੋ ਗਿਆ।
ਹੂੰ ਹੂੰ
ਮੈਂ ਕਿਹਾ ਚੱਲ ਫਿਰ ਵੀ ਮੈਂ ਸਾਰੀ ਗਿਆ, ਪਰ ਮੈਨੇ ਆਖਿਆ ਜਦੋਂ ਨਹੀਂ ਸਰਿਆ ਨਾ, ਫਿਰ ਮੈਂ ਹਸਪਤਾਲ ਆ ਗਿਆ।
ਹੂੰ ਹੂੰ ਕਿਹਨੇ ਕਿਹਨੇ ਲਾਇਆ ਸੀ ਕੈਂਪ, ਕਿਹੜੀ ਦਵਾਈ ਲਾਈ ਸੀ?
ਪਤਾ ਨਹੀਂ, ਇੱਥੇ ਕਾਲੀ ਦੇਵੀ ਮੰਦਰ 'ਚ ਲਵਾਇਆ ਸੀ।
ਹੂੰ
ਉਹ ਲੋਕ ਲਵਾ ਰਹੇ ਸੀ, ਕਹਿੰਦੇ ਵੀ ਤੂੰ ਵੀ ਲਵਾਇਆ, ਮੈਂ ਕਿਹਾ ਚੱਲ ਜਾ ਆਉਂਦੇ ਹਾਂ।
ਅੱਛਾ, ਕੋਈ ਦਵਾਈ ਕਿਹੜੀ, ਕੋਈ ਕੋਈ ਯਾ ਪਤਾ ਕਿਹੜੀ ਦਵਾਈ ਲਾਈ ਹੈ ਉਹਨਾਂ ਨੇ, ਕੀ ਲਾਇਆ?
ਇੱਕ ਉਹ ਬਸ ਡੋਂਗੇ ਜਿਹੇ 'ਚ ਭਰ ਕੇ ਵੱਡੇ ਸਾਰੇ 'ਚ ਬਣਾ ਰੱਖੇ ਸੀ ਤਿੰਨ ਚਾਰ, ਉੱਥੇ ਹੱਥ ਨਾਲ ਹੀ ਲਾਈ ਜਾ ਰਹੇ ਸੀ।
ਅੱਛਾ, ਹੁਣ ਡਾ- ਡਾਕਟਰ ਕੀ ਕਹਿੰਦੇ ਨੇ, ਹੁਣ ਕੀ ਹੋਇਆ?
ਡਾਕਟਰ ਕਹਿੰਦੇ ਵੀ ਇਨਫੈਕਸ਼ਨ ਹੋ ਗਈ ਮੇਰਾ।
ਅੱਛਾ, ਕਿੰਨੇ ਕੁ ਅ, ਲੋਕ ਆਏ ਹੋਏ ਸੀ ਜਿਹੜੇ ਦਵਾਈ ਲਾਉਣ?
ਮੇਰੇ ਹੁੰਦੇ ਵੀ ਕਹਿੰਦੇ, ਮੇਰੇ ਤੋਂ ਆਉਣ ਤੋਂ ਪਹਿਲਾਂ ਵੀ ਚਾਲੀ ਪੰਜਾਹ ਬੰਦੇ ਆ ਚੁੱਕੇ ਸੀ।
ਅੱਛਾ, ਇਸ ਤਕਰੀਬਨ ਸਾਰਿਆਂ ਨੂੰ ਇੱਦਾਂ ਪ੍ਰੋਬਲਮ ਆਈ ਹੈ?
ਹਾਂ।
ਅੱਛਾ, ਠੀਕ।
ਮੇਰਾ ਨਾਮ ਡਾਕਟਰ ਕਿਤਾਂਸ਼ੂ ਹੈ, ਮੈਂ ਈ ਐਮ ਓ ਹਾਂ ਆਪਣੇ ਸਿਵਲ ਹਸਪੀਟਲ ਸੰਗਰੂਰ 'ਚ।
ਡਾਕਟਰ ਸਾਹਿਬ, ਜਿਹੜੇ ਪੇਸ਼ੈਂਟ ਆਏ ਨੇ, ਕਿਸ ਤਰ੍ਹਾਂ ਪੇਸ਼ੈਂਟ, ਕੀ ਪ੍ਰੋਬਲਮ ਹੈ ਇਹਨਾਂ ਨੂੰ?
ਅੱਜ ਸਾਡੇ ਕੋਲ ਇਸ ਟਾਈਮ ਪੰਦਰਾਂ ਤੋਂ ਵੀਹ ਮਰੀਜ਼ ਆਏ ਨੇ ਅੱਖਾਂ ਦੇ ਦਰਦ ਅਤੇ ਜਲਨ ਕਰਕੇ, ਅਤੇ ਹਰ ਇੱਕ ਨੇ ਆਹੀ ਹਿਸਟਰੀ ਦਿੱਤੀ ਹੈ ਕਿ ਉਹਨਾਂ ਨੇ ਕੋਈ ਤੇਲ ਲਗਵਾਇਆ ਸੀ ਬਾਲਾਂ 'ਚ ਅਤੇ ਉਹਨੂੰ ਧੋਣ ਤੋਂ ਬਾਅਦ ਜੋ ਪਾਣੀ ਹੈ ਅੱਖਾਂ 'ਚ ਗਿਆ ਅਤੇ ਉਹਦੇ ਕਰਕੇ ਕੈਮੀਕਲ ਰਿਐਕਸ਼ਨ ਹੋ ਗਈ ਉਹਨਾਂ ਦੇ।
ਹੂੰ।
ਅਤੇ ਹੁਣ ਉਹਨਾਂ ਦੀ ਆਹੀ ਕੰਪਲੇਂਟ ਹੈ ਕਿ ਬਹੁਤ ਜ਼ਿਆਦਾ ਦਰਦ ਹੋ ਰਿਹਾ ਅਤੇ ਜਲਨ ਹੋ ਰਹੀ ਹੈ। ਅਤੇ ਉਰੇ ਜਿਹੜਾ ਵੀ ਟਰੀਟਮੈਂਟ ਬਣਦਾ ਆਪਾਂ ਸਾਰਿਆਂ ਦਾ ਟਰੀਟਮੈਂਟ ਕਰ ਰਹੇ ਹਾਂ, ਦਵਾਈ ਦੇ ਰਹੇ ਹਾਂ, ਅੰਦਰੋਂ ਦਵਾਈ ਵੀ ਮਿਲ ਰਹੀ ਹੈ। ਅਤੇ ਕੱਲ੍ਹ ਆਪਾਂ ਉਹਨਾਂ ਨੂੰ ਅੱਖਾਂ ਦੇ ਸਪੈਸ਼ਲਿਸਟ ਨੂੰ ਵੀ ਦਿਖਾਉਣ ਵਾਸਤੇ ਬੁਲਾਇਆ ਕਿ ਆਪਣੀ ਅੱਖਾਂ ਚੈੱਕ ਕਰਵਾਓ ਕਿ ਅੰਦਰ ਕੋਈ ਹੋਰ ਫਰਦਰ ਡੈਮੇਜ ਨਾ ਹੋਵੇ।
ਕੀ ਕਿਸ ਤਰ੍ਹਾਂ ਦੀ ਪ੍ਰੋਬਲਮ, ਕਿਸ ਤਰ੍ਹਾਂ ਦੀ ਕੋਈ ਸਵੈਲਿੰਗ ਆ ਰਹੀ ਹੈ ਜਾਂ ਰੈਡਨੈਸ?
ਸਵੈਲਿੰਗ ਨਹੀਂ ਹੋਈ, ਰੈਡਨੈਸ ਹੈ ਕਾਫੀ। ਜਿਹੜੀ ਬਾਹਰਲੀ ਆਪਣੀ ਪੂਰੀ ਅੱਖ ਚਿੱਟੀ ਹੁੰਦੀ ਹੈ, ਉਹਨਾਂ ਦੀ ਪੂਰੀ ਲਾਲ ਹੋ ਰੱਖੀ ਹੈ ਅਤੇ ਬਹੁਤ ਜ਼ਿਆਦਾ ਜਲਨ ਦੀ ਕੰਪਲੇਂਟ ਨਾਲ ਆ ਰਹੇ ਨੇ ਉਹ।
ਅਤੇ ਆਹੀ ਚੀਜ਼ ਹੈ ਹਜੇ ਤਾਂ, ਅਤੇ ਆਪਾਂ ਉਹਦੀ ਹੀ ਆਪਾਂ ਅੱਖ ਸਾਫ਼ ਕਰ ਰਹੇ ਉਰੇ ਅਤੇ ਦਵਾਈ ਪਾਉਣ ਵਾਸਤੇ ਵੀ ਦੇ ਰਹੇ ਹਾਂ।
ਹੁਣ ਤੱਕ ਕਿੰਨੇ ਕੁ ਮਰੀਜ਼ ਆ ਗਏ?
ਹੁਣ ਤੱਕ ਕਰੀਬ ਵੀਹ ਕੁ ਮਰੀਜ਼ ਆ ਚੁੱਕੇ ਨੇ ਅਤੇ ਹਜੇ ਵੀ ਆਈ ਜਾ ਰਹੇ ਨੇ। ਦੁਪਹਿਰ ਤੋਂ ਆ ਰਹੇ ਨੇ ਸਾਡੇ ਕੋਲ ਮਰੀਜ਼ ਅਤੇ ਹਜੇ ਵੀ ਔਨਗੋਇੰਗ ਆ ਰਹੇ ਨੇ।
ਇਹ ਦਵਾਈ ਲਵਾਈ ਕਾਹਦੀ ਸੀ ਇਹਨਾਂ ਨੇ ਜੀ, ਕੁਝ ਦੱਸਿਆ ਇਹਨਾਂ ਨੇ ਕਿਹੜੀ ਦਵਾਈ ਸੀ?
ਇਹਨਾਂ ਨੇ ਐਂ ਕਿਹਾ ਵੀ ਸਿਰ 'ਤੇ ਕੋਈ ਹੇਅਰ ਗਰੋਥ ਦਾ ਓਇਲ ਹੈ, ਵੀ ਉਹ ਲਗਵਾਇਆ ਸੀ ਇਹਨਾਂ ਨੇ। ਕਾਲੀ ਮਾਤਾ ਮੰਦਰ ਹੋ ਰਿਹਾ ਸੀ, ਆਹ ਕੈਂਪ ਚੱਲਿਆ ਹੋਇਆ ਸੀ, ਅਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਕਿਹਾ ਕਿ ਬਾਲ ਧੋ ਲਓ, ਕਈਆਂ ਦੇ ਬਾਲ ਧੋਣ ਤੋਂ ਬਾਅਦ ਹੋਇਆ, ਕਈਆਂ ਦੇ ਬਿਨਾਂ ਬਾਲ ਧੋਏ ਵੀ ਰਿਐਕਸ਼ਨ ਹੋ ਗਈ ਉਸ ਚੀਜ਼ ਨਾਲ, ਉਹ ਓਇਲ ਤੋਂ ਰਿਐਕਸ਼ਨ ਹੋ ਰਹੀ ਹੈ ਇਹਨਾਂ ਦੀ।
ਫਿਲਹਾਲ ਜੇ ਪੇਸ਼ੈਂਟ ਦੀ ਗੱਲ ਕੀਤੀ ਜਾਵੇ, ਉਹਨਾਂ ਦੀ ਸਥਿਤੀ ਸਟੇਬਲ ਹੈ ਜਾਂ?
ਕਾਫੀ ਕਾਫੀ ਪੇਸ਼ੈਂਟ ਪੈਨਿਕ 'ਚ ਨੇ ਕਿ ਆਪਣੀ ਦਰਦ ਬਹੁਤ ਜ਼ਿਆਦਾ ਹੈ ਅਤੇ ਉਹ ਉਸ ਚੀਜ਼ 'ਤੇ ਘਬਰਾ ਘਬਰਾਏ ਹੋਏ ਨੇ, ਪਰ ਆਪਾਂ ਸਾਰਿਆਂ ਨੂੰ ਆਹੀ ਆਸ਼ਵਾਸਨ ਦਿਵਾਇਆ ਕਿ ਟਰੀਟਮੈਂਟ ਹੋ ਰਹੀ ਹੈ ਅਤੇ ਥੋੜ੍ਹੀ ਦੇਰ ਤੱਕ ਠੀਕ ਹੋ ਜਾਣਗੇ ਅਤੇ ਕੱਲ੍ਹ ਟਰੀਟਮੈਂਟ ਅੱਗੇ ਹੋ ਵੀ ਹੋਏਗੀ ਕਿ ਸਪੈਸ਼ਲਿਸਟ ਨੂੰ ਦਿਖਾਓ ਕਿ ਦੇਖੋ ਕਿ ਅੱਗੇ ਤਾਂ ਨਹੀਂ ਕੁਛ ਜ਼ਿਆਦਾ ਅੰਦਰੂਨੀ ਤਾਂ ਨਹੀਂ ਗਿਆ, ਕੈਮੀਕਲ ਅੱਗੇ ਨਾ ਜਾਵੇ, ਆਪਣੀ ਆਈਜ਼ ਦੀ ਲੇਅਰ 'ਚੋਂ ਅੱਗੇ ਨਾ ਜਾਵੇ, ਅਤੇ ਉਹ ਕੱਲ੍ਹ ਪਤਾ ਚੱਲੇਗਾ ਜਦੋਂ ਸਪੈਸ਼ਲਿਸਟ ਦੇਖਣਗੇ ਓ ਪੀ ਡੀ 'ਚ। ਇੱਕ ਵਾਰ ਹੁਣ ਵੀ ਅੱਖਾਂ ਵਾਲੇ ਡਾਕਟਰ ਦੇਖ ਕੇ ਗਏ ਨੇ, ਉਹਨਾਂ ਨੇ ਹੀ ਸਾਨੂੰ ਟਰੀਟਮੈਂਟ ਦੱਸੀ ਹੈ ਵੀ ਕਿਵੇਂ ਦੇਣੀ ਹੈ, ਅਤੇ ਉਹ ਕੱਲ੍ਹ ਸੁਬਾਹ ਵੀ ਮਰੀਜ਼ਾਂ ਨੂੰ ਦੇਖਣਗੇ।
ਠੀਕ।
ਠੀਕ।
ਨਮਸਕਾਰ, ਮੈਂ doctor Vaibhav Mittal, eye specialist, Mittal Eye Care, Sangrur. ਅੱਜ ਅ, ਸੰਗਰੂਰ ਵਿੱਚ ਸਾਡੇ ਕੋਲ ਐਮਰਜੈਂਸੀ 'ਚ ਬਹੁਤ ਪੇਸ਼ੈਂਟ ਆ ਰਹੇ ਨੇ, ਜਿਹੜੇ ਅੱਖਾਂ 'ਚ ਰੈਡਨੈਸ, ਪਾਣੀ, ਜਲਨ ਦੀ ਕੰਪਲੇਂਟ ਲੈ ਕੇ ਆਏ ਹੈ। ਉਹ ਕਿਸੇ ਅੱਖ ਉਹਨਾਂ ਨੇ ਆਪਣੇ ਬਾਲਾਂ ਵਿੱਚ ਕਿਸੇ ਤਰ੍ਹਾਂ ਦਾ ਤੇਲ ਲਗਵਾਇਆ ਸੀ, ਸ਼ੈਂਪੂ ਲਗਵਾਇਆ ਸੀ, ਜਿਸ ਦੇ ਕਾਰਨ ਉਹਨਾਂ ਨੂੰ ਇਹ ਅੱਖਾਂ 'ਚ ਲਾਲੀ ਦੀ ਸਮੱਸਿਆ ਆਈ ਹੈ। ਮੈਂ ਉਹ ਲੋਕਾਂ ਨੂੰ ਬੇਨਤੀ ਕਰਦਾ ਹੂੰ ਕਿ ਡਰੋ ਨਾ, ਆਪਣੇ ਘਰ ਰਹੋ, ਠੰਡੇ ਪਾਣੀ ਦੀ ਪੱਟੀ ਕਰੋ, ਆਪਣੀ ਅੱਖਾਂ ਨੂੰ ਪੱਟੀ ਨਾਲ ਸਾਫ਼ ਕਰੋ, ਠੰਡੇ ਪਾਣੀ ਨਾਲ ਸਾਫ਼ ਕਰੋ, ਬਰਫ਼ ਦੀ ਟਕੋਰ ਕਰੋ ਤੇ ਡਰਨ ਦੀ ਲੋੜ ਨਹੀਂ ਹੈ। ਇੱਕ ਪੇਨ ਕਿਲਰ ਖਾ ਲੈਣਗੇ ਉਹ, ਜੋ ਵੀ ਉਹਨਾਂ ਨੂੰ ਸੂਟ ਕਰਦੀ ਹੈ, ਤੇ ਆਪਣੇ ਨਜ਼ਦੀਕੀ ਡਾਕਟਰ ਨੂੰ, ਅੱਖਾਂ ਵਾਲੇ ਕਿਸੇ ਸਪੈਸ਼ਲਿਸਟ ਨੂੰ ਮਿਲ ਕੇ ਅੱਖਾਂ ਦਾ ਜਾਂਚ ਕਰਵਾ।